ਆਪਣਾ ਸਾਰਿਆਂ ਦਾ ਦਿਲ ਕਰਦਾ ਵੀ ਆਪਾਂ ਇਸ ਸਿਰਹਾਣਾ ਰੱਖੀਏ, ਸ਼ਾਮ ਨੂੰ ਜਦੋਂ ਕੰਮ ਤੇ ਆਉਂਦੇ ਹਾਂ ਇੱਦਾਂ ਕਰਕੇ ਆਪਾਂ ਆਰਾਮ ਕਰੀਏ, ਪੈ ਜਾਈਏ। ਪਰ ਇਹ ਗਲਤ ਹੈ, ਕਿਉਂਕਿ ਆਪਾਂ ਸਾਰੀ ਦਿਨ ਜਦੋਂ ਕੰਮ ਕਰਦੇ ਹਾਂ ਆਪਣਾ ਸਰੀਰ ਥੱਕ ਜਾਂਦਾ ਹੈ ਔਰ ਉਸਨੂੰ ਕਸਰਤਾਂ ਦੀ ਬਹੁਤ ਲੋੜ ਚਾਹੀਦੀ ਆ, ਤਾਂ ਹੀ ਆਪਾਂ ਲੰਮੇ ਸਮੇਂ ਲਈ ਕੰਮ ਕਰ ਸਕਦੇ ਹਾਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਰਾਤ ਨੂੰ ਸੌਣ ਤੋਂ ਪਹਿਲਾਂ ਕਿਹੜੀਆਂ ਤੁਸੀਂ ਪੰਜ ਕਸਰਤਾਂ ਕਰਨੀਆਂ ਨੇ, ਤਾਂ ਹੀ ਤੁਸੀਂ ਲੱਕ ਦਰਦ, ਗੋਡੇ ਦਰਦ, ਮੋਢੇ ਦਰਦ, ਚੂਲਾ ਦਰਦ, ਗਿੱਟੇ ਦਰਦ ਤੋਂ ਬਚ ਸਕਦੇ ਹੋ। ਕਿਉਂਕਿ ਇਹ ਕਸਰਤਾਂ ਉਹ ਨੇ ਜਿਹੜੇ ਅਸੀਂ ਆਪਣੇ ਪੇਸ਼ੈਂਟਸ ਨੂੰ ਦੱਸਦੇ ਹਾਂ ਔਰ ਉਹ ਬਹੁਤ ਜ਼ਿਆਦਾ ਲਾਭ ਇਸ ਦਾ ਉਠਾ ਚੁੱਕੇ ਨੇ। ਸੋ ਅਸੀਂ ਚਾਹੁੰਦੇ ਹਾਂ ਤੁਸੀਂ ਵੀ ਇਸ ਚੀਜ਼ ਦਾ ਲਾਭ ਉਠਾਓ। ਪਿਛਲੇ ਪੰਜ ਕੁ ਸਾਲ ਤੋਂ ਅਗਰ ਆਪਾਂ ਦੇਖੀਏ ਆਪਣੀ ਇੰਡੀਆ ਦੇ ਵਿੱਚ ਹੀ, ਤਾਂ ਸੱਤਰ ਤੋਂ ਅੱਸੀ ਪਰਸੈਂਟ ਲੋਕ ਲੱਕ ਦਰਦ ਤੋਂ ਪ੍ਰਭਾਵਿਤ ਨੇ। ਉਸ ਦਾ ਕਾਰਨ ਨਿਕਲ ਕੇ ਕੀ ਸਾਹਮਣੇ ਆਇਆ? ਕਸਰਤਾਂ ਨਾ ਕਰਨੀਆਂ ਔਰ ਆ ਕੇ ਔਰ ਆ ਕੇ ਰਾਤ ਨੂੰ ਬੈੱਡ 'ਤੇ ਸੌਂ ਜਾਣਾ, ਮਤਲਬ ਜ਼ਿਆਦਾ ਰੋਟੀਆਂ ਖਾ ਕੇ ਸੌਂ ਜਾਣਾ। ਰਾਤ ਨੂੰ ਲਾਈਟ ਖਾਣਾ ਖਾਓ, ਕੋਸ਼ਿਸ਼ ਕਰੋ ਵੀ ਇੱਕ ਰੋਟੀ ਖਾਓ, ਥੋੜ੍ਹੀ ਜਿਹੀ ਸਬਜ਼ੀ ਲੈ ਲਓ, ਥੋੜ੍ਹਾ ਜਿਹਾ ਸਲਾਦ ਲੈ ਲਓ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਜ਼ਰੂਰ ਪੀਆ ਕਰੋ। ਸੌਣ ਵੇਲੇ ਹੀ ਤੁਸੀਂ ਇਹ ਕਸਰਤਾਂ ਕਰਨੀਆਂ ਨੇ, ਆਪਣੇ ਬੈੱਡ 'ਤੇ ਹੀ ਕਰਨੀਆਂ ਨੇ। ਰੋਟੀ ਖਾਈ ਨੂੰ ਇੱਕ ਘੰਟਾ ਹੋ ਜਾਵੇ ਉਸ ਤੋਂ ਇਹ ਬਾਅਦ ਕਰਨੀਆਂ ਨੇ। ਅਗਰ ਚੈਨਲ 'ਤੇ ਨਵੇਂ ਹੋ, ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਤਿੰਨ ਸਾਡੀਆਂ ਇੰਸਟਾਗ੍ਰਾਮ ਆਈਡੀਜ਼, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਡਾਕਟਰ ਵਿਭਾ ਸਰਾਂ। ਫੇਸਬੁੱਕ 'ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ 'ਤੇ। ਉੱਥੇ ਸਾਨੂੰ ਜ਼ਰੂਰ ਫੋਲੋ ਕਰੋ ਅਗਰ ਸਾਡੀਆਂ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀਆਂ। ਅਗਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਉਹ ਕਮੈਂਟ ਕਰਕੇ ਦੱਸੋ, ਅਸੀਂ ਕੋਸ਼ਿਸ਼ ਕਰਾਂਗੇ ਉਸ 'ਤੇ ਵੀਡੀਓ ਜ਼ਰੂਰ ਬਣਾਈਏ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਹੜੀਆਂ ਕਸਰਤਾਂ ਨੇ? ਸਭ ਤੋਂ ਪਹਿਲਾਂ ਤਾਂ ਇਹ ਕਸਰਤਾਂ ਉਦੋਂ ਕਰਨੀਆਂ ਨੇ ਜਦੋਂ ਤੁਹਾਨੂੰ ਰੋਟੀ ਖਾਈ ਨੂੰ ਇੱਕ ਘੰਟਾ ਹੋ ਜਾਵੇ। ਸੋ ਸ਼ੁਰੂ ਕਰਨ ਲੱਗੇ ਹਾਂ। ਸਿਰਹਾਣਾ ਆਪਾਂ ਸਾਈਡ ਤੇ ਕਰ ਦੇਣਾ।
ਸਭ ਤੋਂ ਪਹਿਲਾਂ ਮੁੱਦੇ ਪੈ ਜਾਓਗੇ ਔਰ ਦੋਨੇ ਲੱਤਾਂ ਤੁਸੀਂ ਖੋਲ ਦੇਣੀਆਂ ਨੇ ਇਸ ਤਰ੍ਹਾਂ ਕਰਕੇ, ਔਰ ਗਰਦਨ ਇੱਕ ਪਾਸੇ ਕਰ ਲਓਗੇ ਤੁਸੀਂ। ਜਦੋਂ ਇਦਾਂ ਪੈ ਗਏ, ਦੋਨੇ ਲੱਤਾਂ ਮੋੜੋ, ਇੱਕ ਸਾਈਡ ਲੈ ਜਾਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਕਸਰਤ ਨੂੰ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ ਪਹਿਲਾ ਸੈੱਟ। ਉਮੀਦ ਕਰਦਾ ਤੁਹਾਨੂੰ ਅੱਜ ਦੀ ਕਸਰਤ ਸਮਝ ਆਈ ਹੋਵੇਗੀ। ਸੋ ਹੁਣ ਵਧਦੇ ਹਾਂ ਦੂਜੀ ਕਸਰਤ ਵੱਲ, ਜਿਸ ਦੇ ਵਿੱਚ ਆਪਾਂ ਆਪਣੇ ਕੁਆਡਰੀਸੈਪ ਮਸਲਸ, ਪੱਟ ਦੇ ਆਹ ਵਾਲੇ ਮਾਸਪੇਸ਼ੀਆਂ ਨੂੰ ਆਪਾਂ ਸਟ੍ਰੈਚ ਕਰਾਂਗੇ। ਕਿਵੇਂ ਕਰਾਂਗੇ, ਧਿਆਨ ਨਾਲ ਦੇਖੋ। ਆਪਾਂ ਮੁੱਦੇ ਪੈ ਜਾਣਾ ਔਰ ਇੱਥੋਂ ਪੈਰਾਂ ਨੂੰ ਫੜਨਾ, ਇੱਥੇ ਫੜ ਕੇ ਔਰ ਆਪਾਂ ਇਸ ਨੂੰ ਪੂਰਾ ਖਿੱਚ ਦੇਣਾ। ਜਦੋਂ ਖਿੱਚੋਗੇ ਨਾ, ਅਗਰ ਤਾਂ ਇੱਥੇ ਖਿੱਚੋਗੇ, ਖਿੱਚ ਨਹੀਂ ਪਏਗੀ ਪੱਟ ਤੇ ਮੂਹਰਲੇ ਪਾਸੇ ਇਸ ਜਗ੍ਹਾ ਤੇ। ਆਪਾਂ ਕੀ ਕਰਾਂਗੇ, ਇੱਦਾਂ ਫੜ ਕੇ ਇਹਨੂੰ ਉੱਪਰੋਂ ਚੱਕਾਂਗੇ। ਜਦੋਂ ਉੱਪਰ ਚੱਕਾਂਗੇ, ਪੰਜ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਫਿਰ ਖਿੱਚਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਫਿਰ ਖਿੱਚਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਫਿਰ ਖਿੱਚਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਇਸ ਕਸਰਤ ਨੂੰ ਤੁਸੀਂ ਪੂਰੇ ਪੰਜ ਤੋਂ ਛੇ ਵਾਰੀ ਕਰਨਾ। ਇਹ ਹੋ ਗਿਆ ਦੂਜਾ ਤੁਹਾਡਾ ਕਸਰਤ ਜਾਂ ਦੂਜਾ ਸਟ੍ਰੈਚ। ਹੁਣ ਜਿਹੜੀ ਥਰਡ ਐਕਸਰਸਾਈਜ਼ ਆ, ਇਸ ਦੇ ਵਿੱਚ ਤੁਸੀਂ ਬਿਲਕੁਲ ਸਿੱਧੇ ਹੋ ਜਾਣਾ ਔਰ ਦੋਨੇ ਪੈਰ ਖੋਲ ਦੇਣੇ ਆ। ਦੇਖੋ, ਦੋਨੇ ਲੱਤਾਂ ਖੋਲਤੀਆਂ ਔਰ ਇੱਥੇ ਆਪਾਂ ਇਸ ਤਰ੍ਹਾਂ ਕਰਾਂਗੇ, ਪੈਰ ਅੰਦਰ ਪੈਰ ਬਾਹਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਫਿਰ ਲੱਤਾਂ ਕੋਲੇ ਕਰ ਲੈਣੀਆਂ, ਫਿਰ ਲੱਤਾਂ ਖੋਲ ਦੇਣੀਆਂ, ਫਿਰ ਪੈਰ ਅੰਦਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਜਿਹੜੀ ਚੌਥੀ ਕਸਰਤ ਆ, ਆਪਾਂ ਪੈ ਕੇ ਬਟਰਫਲਾਈ ਕਰਨੀ। ਦੋਨੇ ਗੋਡੇ ਮੋੜ ਲੈਣੇ ਆ, ਦੋਨੋਂ ਲੱਤਾਂ ਖੋਲ ਦੇਣੀਆਂ ਔਰ ਇੱਥੇ ਆਪਾਂ ਗੋਡੇ ਬੰਦ ਕਰਾਂਗੇ, ਖੋਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਧਿਆਨ ਨਾਲ ਦੇਖਿਓ, ਦੋਨੋਂ ਗੋਡੇ ਮੋੜਨੇ ਆ ਔਰ ਬਟਰਫਲਾਈ ਕਰਨੀ ਆ ਪੈ ਕੇ ਜਿੱਥੇ ਤੱਕ ਖੁੱਲਦੇ ਆ। ਜੇ ਇੱਥੇ ਖੋਲਣਗੇ ਇੱਥੋਂ ਮੁੜ ਜਿਓ, ਪਰ ਜੇ ਪੂਰਾ ਖੋਲੋਗੇ ਤਾਂ ਚੰਗੀ ਤਰ੍ਹਾਂ ਇਹ ਕਸਰਤ ਹੋਏਗੀ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਕਰਨੀ ਹੈ, ਦੋਨੋਂ ਗੋਡੇ ਮੋੜ ਲਓ ਔਰ ਖੋਲ ਦਿਓ ਜਿੰਨੇ ਖੋਲ ਸਕਦੇ। ਜਿੰਨੇ ਵੱਧ ਤੋਂ ਵੱਧ ਖੋਲਾਂਗੇ ਇਸ ਗੋਡੇ ਨੂੰ ਇਸ ਗਿੱਟੇ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਜਿਹੜਾ ਆਪਣਾ ਗਿੱਟਾ ਉਹ ਆਪਣੇ ਗੋਡੇ ਨੂੰ ਟੱਚ ਹੋਣਾ ਚਾਹੀਦਾ, ਧਿਆਨ ਰੱਖਿਓ। ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਕਸਰਤ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਹੁਣ ਇੱਕ ਹੋਰ ਤੁਹਾਨੂੰ ਗਿਫਟ ਦੇ ਦਿੰਨੇ ਆ। ਹੁਣ ਜਿਹੜੀ ਕਸਰਤ ਕਰਨੀ ਆ, ਇਸ ਕਸਰਤ ਨੂੰ ਆਪਾਂ ਕਰਨੀ ਹੈ ਆਖਰੀ ਕਸਰਤ ਫਰੌਗ ਪੋਜ਼। ਆਪਾਂ ਕੀ ਕਰਾਂਗੇ, ਆਪਾਂ ਮੁੱਦੇ ਪੈ ਜਾਂਗੇ, ਦੋਨੇ ਆਪਾਂ ਲੱਤਾਂ ਖੋਲ ਦੇਣੀਆਂ ਜਿੰਨੀਆਂ ਵੱਧ ਤੋਂ ਵੱਧ ਖੋਲ ਸਕਦੇ ਆ, ਔਰ ਇਸ ਪੋਜੀਸ਼ਨ 'ਚ ਉੱਪਰ ਰਹਿਣਾ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਫਰੌਗ ਪੋਜ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਨੂੰ ਵੀ ਤੁਸੀਂ ਪੰਜ ਤੋਂ ਛੇ ਵਾਰ ਕਰਨਾ। ਇੱਕ ਜਿਹੜੀ ਹੁਣ ਕਸਰਤ ਤੁਸੀਂ ਸਵੇਰੇ ਉੱਠ ਕੇ ਕਰਨੀ ਆ, that is child pose stretch. ਇੱਦਾਂ ਬਿਲਕੁਲ ਅੱਗੇ ਆਪਣੇ ਤੁਸੀਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਸਾਹਮਣੇ ਦੇਖੋਗੇ ਇੱਥੇ ਦਸ ਸੈਕਿੰਡ ਹੋਲਡ, then relax. ਅਗਰ ਤੁਸੀਂ ਇਹ ਕਸਰਤਾਂ ਸੌਣ ਤੋਂ ਪਹਿਲਾਂ ਸ਼ੁਰੂ ਕਰਤੀਆਂ, ਬਹੁਤ ਜਲਦੀ ਤੁਹਾਡੇ ਲੱਕ ਦਰਦ, ਗੋਡੇ ਦਰਦ, ਗਿੱਟੇ ਦਰਦ ਠੀਕ ਹੋਣ ਵਾਲੇ ਨੇ। ਅਗਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਭੈਣ ਭਾਈਆਂ ਨੂੰ ਜ਼ਰੂਰ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ ਜੀ।